ਤੇ ਗਰਮੀ ਦੇ ਕਹਿਰ ਦੇ ਚਲਦੇ ਦੁਕਾਨਦਾਰਾਂ ਦੇ ਚਿਹਰਿਆਂ ਤੇ ਚਿੰਤਾਵਾਂ ਦਿਖ ਰਹੀਆਂ ਨੇ। ਦਿਨੋ ਦਿਨ ਵੱਧ ਰਹੇ ਗਰਮੀ ਦੇ ਪਾਰੇ ਨੇ ਦੁਕਾਨਦਾਰਾਂ ਦੀਆਂ ਦੁਕਾਨਦਾਰੀਆਂ ਨੂੰ ਠੱਪ ਕਰ ਦਿੱਤਾ ਹੈ। ਜ਼ਿਆਦਾ ਗਰਮੀ ਹੋਣ ਦੇ ਕਾਰਨ ਗ੍ਰਾਹਕ ਘਰੋਂ ਬਾਹਰ ਨਹੀਂ ਨਿਕਲ ਰਹੇ। ਦੁਕਾਨਦਾਰਾਂ ਨੇ ਸਰਕਾਰ ਨੂੰ ਸਲਾਹ ਦਿੱਤੀ ਹੈ, ਪੰਜਾਬ ਦੇ ਅੰਦਰ ਜਿਹੜਾ ਹੈ ਕਾਨੂੰਨ ਬਣਾਇਆ ਜਾਵੇ, ਕਿਸਾਨ ਆਪਣੇ ਖੇਤਾਂ 'ਚ 1 ਏਕੜ ਮਗਰ 2 ਮਰਲੇ ਪੌੜਾ ਦਾ ਲਗਾਉਣ ਜੰਗਲ ਤੋਂ ਪੰਜਾਬ ਨੂੰ ਬਣਾਇਆ ਜਾਵੇ ਹਰਿਆ ਭਰਿਆ ਪੰਜਾਬ। ਕਿਸਾਨਾਂ ਅਤੇ ਆਮ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਤੇ ਪੰਜਾਬ ਨੂੰ ਹਰਾ ਭਰਾ ਬਣਾਉਣ ਦੀ। ਦੱਸ ਦਈਏ ਕਿ ਪੰਜਾਬ ਦਿਨੋ ਦਿਨ ਵੱਧ ਰਹੀ ਗਰਮੀ ਤੋਂ ਰਾਹਤ ਮਿਲ ਸਕੇ, ਇਸ ਕਰਕੇ ਪੰਜਾਬ ਦੇ ਵਿੱਚ ਅਜਿਹੀ ਅਪੀਲ ਕੀਤੀ ਜਾ ਰਹੀ ਹੈ। ਆਮ ਲੋਕਾਂ ਅਤੇ ਦੁਕਾਨਦਾਰਾਂ ਨੇ INDIA NEWS PUNJAB ਦੇ ਨਾਲ ਖਾਸ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਸਾਨੂੰ ਸਭ ਨੂੰ ਚਾਹੀਦਾ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਏ ਜਾਣ ਕਿ ਆਮ ਲੋਕਾਂ ਅਤੇ ਪਸ਼ੂ ਪੰਛੀਆਂ ਨੂੰ ਰਾਹਤ ਮਿਲ ਸਕੇ।
ਗਰਮੀ ਦਾ ਪਾਰਾ ਦਿਨੋ ਦਿਨ ਵੱਧਦਾ ਜਾ ਰਿਹਾ। ਜਿਸ ਤਰੀਕੇ ਨਾਲ ਆਪਾਂ ਪੂਰੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਅੰਦਰ ਗਰਮੀ ਦਿਨੋ ਦਿਨ ਵੱਧਦੀ ਜਾ ਰਹੀ ਆ। ਪੰਜਾਬ ਦੇ ਅੰਦਰ ਕਿਤੇ ਨਾ ਕਿਤੇ ਦੁਬਈ ਵਰਗੇ ਹਾਲਾਤ ਬਣਦੇ ਜਾਂਦੇ ਨੇ। ਜਿਸ ਤਰੀਕੇ ਨਾਲ ਇਸ ਗਰਮੀ ਦੇ ਪੈਣ ਨਾਲ ਜਿਹੜਾ ਆਮ ਲੋਕਾਂ ਤੇ ਅਸਰ ਪੈ ਰਿਹਾ, ਜਿਸ ਤਰੀਕੇ ਨਾਲ ਪਸ਼ੂ ਪੰਛੀਆਂ ਤੇ ਅਸਰ ਪੈ ਰਿਹਾ, ਉਸ ਤਰੀਕੇ ਨਾਲ ਦੁਕਾਨਦਾਰਾਂ ਤੇ ਵੀ ਖਾਸਾ ਅਸਰ ਪੈਂਦਾ ਨਜ਼ਰ ਆਉਂਦਾ। ਤੁਹਾਨੂੰ ਦਿਖਾਵਾਂਗੇ ਕਿ ਦੁਕਾਨਾਂ ਵੀ, ਜੇ ਦੁਕਾਨਦਾਰਾਂ ਦੀ ਗੱਲ ਕਰੀਏ ਤੇ ਦੁਕਾਨਦਾਰਾਂ ਦੇ ਜਿਹੜੇ ਕੰਮ ਹੈ ਇਸ ਵੇਲੇ ਠੱਪ ਹੋ ਜਾਂਦੇ ਨੇ, ਕਿਉਂਕਿ ਲਗਾਤਾਰ ਜਿਹੜਾ ਕਸਟਮਰ ਆ ਉਹ ਸਵੇਰ ਦੇ ਟਾਈਮ ਨਿਕਲਦਾ ਹੈ ਜਾਂ ਸ਼ਾਮ ਦੇ ਟਾਈਮ ਨਿਕਲਦਾ, ਪਰ ਕਿਤੇ ਨਾ ਕਿਤੇ ਖਾਸਾ ਅਸਰ ਪੈਂਦਾ ਵਾ। ਇਸ ਨਾਲ ਸਾਡੇ ਨਾਲ ਦੁਕਾਨਦਾਰ ਵੀ ਮੌਜੂਦ ਨੇ, ਆਪਾਂ ਗੱਲ ਕਰਾਂਗੇ ਕਿ ਦੁਕਾਨਦਾਰ ਕਿਸ ਤਰੀਕੇ ਨਾਲ ਸਮਝਦੇ ਨੇ। ਹਾਂਜੀ ਵੀਰ ਜੀ, ਗਰਮੀ ਪੈ ਰਹੀ ਹੈ, ਕੀ ਕਿਸ ਤਰੀਕੇ ਨਾਲ ਵੇਖਦੇ ਹੋ ਗਰਮੀ ਨੂੰ?
ਭਾਜੀ, ਗਰਮੀ ਇੰਨਾ ਜ਼ਿਆਦਾ ਪੈ ਰਹੀ ਹੈ ਨਾ, ਕੋਈ ਅੰਤ ਹੀ ਟੁੱਟ ਗਿਆ ਕਿ ਇੰਨੀ ਗਰਮੀ ਜ਼ਿਆਦਾ ਪੈ ਰਹੀ ਆ। ਆਪਾਂ ਨੂੰ ਬੇਨਤੀ ਆ ਕਿ ਆਪਾਂ ਵੱਧ ਤੋਂ ਵੱਧ ਰੁੱਖ ਲਵਾਈਏ ਪੰਜਾਬੀ।
ਪਰ ਕੀ ਕਾਰਨ ਮੰਨਦੇ ਹੋ? ਗਰਮੀ ਤਾਂ ਹਰ ਸਾਲ ਪੈਂਦੀ ਹੈ, ਪਰ ਇਸ ਵਾਰ ਇੰਨੀ ਜ਼ਿਆਦਾ ਗਰਮੀ ਪੈਣ ਦਾ ਕੀ ਕਾਰਨ?
ਪਰ ਇਸ ਸਾਲ ਇਹ ਗਰਮੀ ਪੈਣ ਦਾ ਕਾਰਨ ਇਹ ਆ, ਵੱਧ ਤੋਂ ਵੱਧ ਤੇ ਏਸੀ ਲੱਗਣ ਡੇ ਆ। ਏਸੀਆਂ ਨੂੰ ਘਟਾ ਕੇ ਆਪਾਂ ਰੁੱਖ ਲਵਾਈਏ ਜੇ ਆਪਾਂ ਆਪਣੇ ਪੰਜਾਬ ਦਾ ਬਚਾਅ ਕਰਨਾ। ਤੇ ਮਿੰਟ ਮਿੰਟ ਤੇ ਪਾਣੀ ਪੀਆ ਜਾ ਰਿਹਾ ਹੈ, ਮਿੰਟ ਮਿੰਟ ਤੇ ਪਾਣੀ ਪੀਣੇ ਆ, ਇੰਨੀ ਜ਼ਿਆਦਾ ਗਰਮੀ ਵੱਧ ਰਹੀ ਆ। ਤੇ ਜੇ ਆਪਾਂ ਵੱਧ ਤੋਂ ਵੱਧ ਰੁੱਖ ਲਾ ਲਾਂਗੇ ਤੇ ਆਪਣਾ ਬਚਾਅ ਹੋ ਜਾਊਗਾ, ਜੇ ਨਾ ਲਾਏ ਤੇ ਆਪਣਾ ਬੜਾ ਮੰਦਾ ਹਾਲ ਹੋਣਾ ਜੇ, ਅਗਲੇ ਸਾਲਾਂ 'ਚ ਹੋਰ ਮੰਦਾ ਹਾਲ ਹੋਣਾ ਜੀ। ਕਿਉਂਕਿ ਆਪਾਂ ਇਹੀ ਆ, ਆਪਣੇ ਪੰਜਾਬੀਆਂ ਨੂੰ ਇਹੀ ਅਪੀਲ ਕਰਦੇ ਆ ਕਿ ਆਪਾਂ ਵੱਧ ਤੋਂ ਵੱਧ ਰੁੱਖ ਲਾਈਏ, ਜਿਹੜੀ ਆਪਾਂ ਗਰਮੀ ਨੂੰ ਕੰਟਰੋਲ 'ਚ ਕਰ ਸਕੀਏ, ਕਿਉਂਕਿ ਕਸਟਮਰ ਦਾ ਵੀ ਮੰਦਾ ਚੱਲਣ ਡਿਆ ਵਾ, ਕੋਈ ਕਹਿ ਨਹੀਂ ਸਕਦੇ।
ਲਗਾਤਾਰ ਜਿਸ ਤਰੀਕੇ ਨਾਲ ਆਪਾਂ ਗਰਮੀ ਵੇਖ ਰਹੇ ਹਾਂ ਜੀ, ਅੰਕਲ ਜੀ, ਕਿਸ ਤਰੀਕੇ ਨਾਲ ਵੇਖਦੇ ਹੋ? ਗਰਮੀ ਕਾਫੀ ਪੈ ਰਹੀ ਆ, ਇਸ ਵਾਰ ਕਿੰਨੀ ਗਰਮੀ ਪੈ ਰਹੀ ਹੈ ਜੀ?
ਗਰਮੀ ਬਹੁਤ ਜ਼ਿਆਦਾ ਪੈਣ ਡਈ ਆ। ਗਰਮੀ ਦਾ ਤਾਂ ਬੇਅੰਤ ਹੀ ਆ। ਬੁੱਢੇ ਬੰਦੇ ਮੇਰੇ ਵਰਗੇ ਤੋਂ ਉਂਝ ਤੁਰ ਜਾਣੇ ਆ ਇੰਨੀ ਗਰਮੀ 'ਚ। ਬਾਕੀ ਪਹਿਲੀਆਂ ਛਾਵਾਂ ਕਿੱਥੇ ਗਈਆਂ ਬੋਹੜਾਂ ਦੀਆਂ, ਕਿੱਥੇ ਪਿੱਪਲ ਗਏ, ਕਿੱਥੇ ਗਈਆਂ ਸਫੈਦੇ, ਕਿੱਥੇ ਗਏ ਸੜਕਾਂ, ਸਭ ਉੱਡ ਗਏ। ਕਿਤੇ ਕੋਈ ਰੁੱਖ ਲਾਏਗਾ ਫੇਰ ਭਾਵੇਂ ਕੋਈ ਜੀਣ ਦਾ ਮਜ਼ਾ ਆ ਜਾਏ, ਨਹੀਂ ਤੇ ਬਸ ਹੀ ਆ।
ਪਰ ਕੀ ਕਰਨਾ ਚਾਹੀਦਾ ਲੋਕਾਂ ਨੂੰ, ਕੀ ਅਪੀਲ ਕਰਨੀ ਜੋ ਤੁਸੀਂ ਸਾਰੀਆਂ ਰੁੱਤਾਂ ਵੇਖੀਆਂ, ਜਿਸ ਤਰੀਕੇ ਤੁਸੀਂ ਬੋਹੜਾਂ ਦੀ ਗੱਲ ਕਰ ਰਹੇ ਹੋ, ਕੀ ਅਪੀਲ ਕਰਨੀ ਚਾਹੁੰਦੇ ਲੋਕਾਂ ਨੂੰ?
ਅਪੀਲ ਇਹੋ ਕਰਨੀ ਚਾਹੀਦੀ ਵੀ ਰੁੱਖ ਲਾਓ, ਉਹ ਪਿੰਡਾਂ ਵਾਲਾ ਮਾਹੌਲ ਬਣਾਓ, ਜੇ ਬਣਦਾ ਤੇ ਬਹੁਤ ਵਧੀਆ। ਰੁੱਖ ਲਾਓ ਪਿੰਡਾਂ 'ਚ, ਉਹ ਸੱਥਾਂ 'ਚ ਬੈਠੋ, ਜਿੱਥੇ ਜਾਈਦਾ ਸੀ ਤਾਸ਼ਾਂ ਖੇਡਦੇ ਸੀ, ਕੋਈ ਗੁੱਲੀ ਡੰਡਾ ਖੇਡਦੇ ਸੀ, ਕੋਈ ਕੋਈ ਕਰਦੇ ਸੀ। ਹੁਣ ਤੱਕ ਕਦੇ ਵੇਖਿਆ ਹੀ ਨਹੀਂ, ਉਹ ਜ਼ਮਾਨੇ ਹੀ ਨਹੀਂ ਵੇਖੇ।
ਠੀਕ ਹੈ, ਲਗਾਤਾਰ ਤੁਸੀਂ ਵੇਖ ਰਹੇ ਹੋ ਕਿ ਗਰਮੀ ਦੀ ਗੱਲ ਕੀਤੀ ਜਾ ਰਹੀ ਹੈ। ਅਸੀਂ ਹੋਰ ਵੀ ਦੁਕਾਨਦਾਰਾਂ ਨਾਲ ਗੱਲ ਕਰਦੇ ਹਾਂ। ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਹਾਂ, ਗਰਮੀ ਜਿਹੜੀ ਵੱਧਦੀ ਜਾ ਰਹੀ ਹੈ, ਸਾਡੇ ਨਾਲ ਹੋਰ ਵੀ ਦੁਕਾਨਦਾਰ ਵੀ ਜੀ ਮੌਜੂਦ ਨੇ। ਹਾਂਜੀ ਭਾਜੀ, ਗਰਮੀ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ? ਗਰਮੀ ਤਾਂ ਹਰ ਸਾਲ ਪੈਂਦੀ, ਇਸ ਵਾਰ ਗਰਮੀ ਦਾ ਕਿੰਨਾ ਕੁ ਜ਼ੋਰ ਹੈ?
ਸਰ, ਇਸ ਸਾਲ ਪਹਿਲੇ ਨਾਲੋਂ ਜ਼ਿਆਦਾ ਆ, ਕਾਫੀ ਜ਼ਿਆਦਾ ਗਰਮੀ ਪੈ ਰਹੀ ਆ। ਉਹਦਾ ਮੇਨ ਕਾਰਨ ਆ ਕਿ ਸਾਡੇ ਲਾਗੇ ਚਾਗੇ ਜਿੰਨੇ ਵੀ ਦਰਖਤ ਆ, ਉਹ ਅੰਨ੍ਹੇਵਾਹ ਕੱਟੇ ਜਾ ਰਹੇ, ਨਵਾਂ ਕੋਈ ਲਾ ਨਹੀਂ ਰਿਹਾ। ਇੱਕ ਇੱਕ ਪਿੰਡ ਦੇ ਵਿੱਚ 98 98 ਏਸੀ ਜਾਣ ਡੇ ਆ, ਪਰ 98 ਬੂਟੇ ਕੋਈ ਨਹੀਂ ਲਾ ਰਿਹਾ। ਇਹਨਾਂ ਨੂੰ ਇੱਕ ਰੂਲ ਕੱਢਣਾ ਚਾਹੀਦਾ ਕਿ ਹਰ ਕਿੱਲੇ ਮਗਰ ਘੱਟੋ ਘੱਟ 2 ਮਰਲੇ ਜੰਗਲ ਲਾਓ। ਬੂਟੇ ਨਹੀਂ ਲਾਉਣੇ ਫਲਾਂ ਵਾਲੇ, ਜੰਗਲ ਲਾਣਾ, ਤਾਂ ਕਿ ਪਲਾਂਟ ਜ਼ਿਆਦਾ ਹੋਣਗੇ ਤੇ ਮੀਂਹ ਪਊਗਾ ਤੇ ਉਹਦੇ ਨਾਲ ਫਰਕ ਪਊਗਾ ਗਰਮੀ ਦਾ। ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਕੰਮ ਕਰਨਾ ਔਖਾ ਹੋ ਜਾਣਾ। ਪਾਣੀ
ਜਿੱਥੇ ਜਿੱਥੇ ਆਪਾਂ ਵੇਖ ਰਹੇ ਹਾਂ ਕਿ ਆਮ ਲੋਕਾਂ ਦਾ ਗਰਮੀ ਨਾਲ ਬੁਰਾ ਹਾਲ ਹੈ, ਲੋਕ ਏਸੀ ਲਵਾ ਰਹੇ ਨੇ, ਪਰ ਪਸ਼ੂ ਪੰਛੀਆਂ ਦਾ ਕੀ ਹਾਲ ਹੋਏਗਾ? ਉਹਨਾਂ ਵਾਸਤੇ ਵੀ ਕੋਈ ਸੋਚਣਾ ਚਾਹੀਦਾ ਜੀ, ਕਿਉਂਕਿ ਜੀਵ ਜੰਤੂ ਤਾਂ ਵਿਚਾਰੇ ਰਹਿੰਦੇ ਹੀ ਇਹਨਾਂ ਆਲਣਿਆਂ ਦੇ ਵਿੱਚ ਆ, ਇਹਨਾਂ ਦਰਖਤਾਂ ਸਿਰ ਤੇ ਉਹਨਾਂ ਟਾਈਮ ਪਾਸ ਕਰਨਾ ਹੁੰਦਾ।
ਸਰ, ਆਪਾਂ ਤਾਂ ਦੇਖੋ ਜੀ ਸ਼ੁਰੂ ਤੋਂ ਮਤਲਬ ਕਿ ਪ੍ਰਕਿਰਤੀ ਨਾਲ ਪਿਆਰ ਕਰਨ ਵਾਲੇ ਆ। ਅਸੀਂ ਤੇ ਘਰ ਕੋਠੇ ਦੇ ਉੱਪਰ ਵੀ ਉਹਨਾਂ ਵਾਸਤੇ ਮਤਲਬ ਪਾਣੀ ਰੱਖੀਦਾ ਆ, ਸਭ ਰੱਖੀਦਾ, ਪਰ ਇਹ ਥੋੜਾ ਜਿਹਾ ਇਹਨਾਂ ਨੂੰ ਆਪ ਚਾਹੀਦਾ ਨਾ। ਹੁਣ ਜਿਵੇਂ ਹੁਣ ਆਪਣੀ ਮੇਨ ਰੋਡ ਬਣੀ ਅੰਮ੍ਰਿਤਸਰ ਵਾਲੀ, ਕਿੰਨੇ ਬੂਟੇ ਵੱਢਤੇ ਆ, ਉਹਦੀ ਜਗ੍ਹਾ ਤੇ ਆਪਾਂ ਅਲਟਰਨੇਟਿਵ ਕੀ ਕੀਤਾ ਹੈ? ਇੱਕ ਆਪਾਂ ਲਾਇਆ ਨਹੀਂ। ਜਾਂ ਤੇ ਲਾਉਂਦੇ ਨਾ, ਹੁਣ ਜਿੰਨੇ ਇੱਕ ਦੇ ਪੱਲੇ ਚਾਰ ਲਾਉਣ, ਚਾਰਾਂ ਚੋਂ ਇੱਕ ਅੱਧਾ ਹੀ ਵਧਣਾ, ਉਹਦੇ ਵੱਲ ਕਿਸੇ ਦਾ ਧਿਆਨ ਨਹੀਂ ਹੈਗਾ। ਮਤਲਬ ਇਹ ਹੈ ਕਿ ਆਪਾਂ ਇਹ ਵੇਖ ਹੀ ਨਹੀਂ ਰਹੇ ਕਿ ਆਉਣ ਵਾਲਾ ਸਾਡਾ ਟਾਈਮ ਕਿਹੋ ਜਿਹਾ ਆ। ਬਸ ਅੱਜ ਦੇ ਵਿੱਚ ਜੀ ਰਹੇ ਹਾਂ ਵੀ ਅੱਜ ਦਾ ਦਿਨ ਕੱਢ ਲਈਏ, ਕੱਲ ਦਾ ਨਹੀਂ ਸਾਨੂੰ ਪਤਾ। ਏਸੀ ਅੰਨ੍ਹੇਵਾਹ ਵੇਖ ਰਿਹਾ ਤੇ ਬੂਟਿਆਂ ਦਾ ਕਿਉਂ ਨਹੀਂ ਇੱਕ ਰੂਲ ਕੱਢਦੀ ਸਰਕਾਰ? ਸਰਕਾਰ ਰੂਲ ਕੱਢੇ ਵੀ ਇੱਕ ਕਿੱਲੇ ਪਿੱਛੇ 2 ਮਰਲੇ ਜੰਗਲ ਲਾਉਣਾ, ਉਹਨਾਂ ਨੂੰ ਲਾਉਣਾ ਪਊਗਾ, ਮਸਟ ਲਾਉਣਾ ਪਊਗਾ, ਨਹੀਂ ਤੇ ਅਸੀਂ ਝੋਨਾ ਲੱਗਣ ਨਹੀਂ ਦੇਣਾ।
ਲਗਾਤਾਰ ਜਿਸ ਤਰੀਕੇ ਨਾਲ ਅਸੀਂ ਵੱਖ-ਵੱਖ ਤਰੀਕੇ ਲੋਕਾਂ ਨਾਲ ਗੱਲ ਕਰ ਰਹੇ ਸੀਗੇ, ਲੋਕ ਕਿਤੇ ਨਾ ਕਿਤੇ ਜਿਹੜੇ ਆ ਇਹਨਾਂ ਗਰਮੀ ਦੀ ਕਾਫੀ ਦੌਰ ਚੱਲ ਰਿਹਾ ਤੇ ਗਰਮੀ ਤੋਂ ਦੁਕਾਨਦਾਰ ਪਰੇਸ਼ਾਨ ਆ ਰਹੇ ਨੇ, ਕੰਮ ਜਿਹੜੇ ਨੇ ਬਿਲਕੁਲ ਠੱਪ ਪਏ ਨੇ, ਪਰ ਕਿਤੇ ਨਾ ਕਿਤੇ ਪਸ਼ੂ ਪੰਛੀਆਂ ਦਾ ਵੀ ਮਾੜਾ ਹਾਲਾਤ ਹੋ ਰਿਹਾ, ਕਿਉਂਕਿ ਜ਼ਿਆਦਾ ਗਰਮੀ, ਜਿਹੜਾ ਟੈਂਪਰੇਚਰ ਹੈ ਤਕਰੀਬਨ 44 ਤੋਂ ਪਲੱਸ ਜਿਹੜਾ ਟੈਂਪਰੇਚਰ ਜਾ ਰਿਹਾ ਵਾ, ਉਸ ਤਰੀਕੇ ਨਾਲ ਜਿੱਥੇ ਆਮ ਲੋਕਾਂ ਨੂੰ ਪਰੇਸ਼ਾਨੀਆਂ ਹੋ ਰਹੀਆਂ ਨੇ, ਉਸੇ ਤਰੀਕੇ ਨਾਲ ਕਿਤੇ ਨਾ ਕਿਤੇ ਪਸ਼ੂ ਪੰਛੀਆਂ ਤੇ ਵੀ ਖਾਸਾ ਅਸਰ ਪੈ ਰਿਹਾ ਤੇ ਕਿਤੇ ਨਾ ਕਿਤੇ ਸਾਰੇ ਲੋਕਾਂ ਵੱਲੋਂ ਅਪੀਲ ਕੀਤੀ ਜਾ ਰਹੀ ਕਿ ਵੱਧ ਤੋਂ ਵੱਧ ਰੁੱਖ ਲਗਾਏ ਜਾਣ, ਜਿਹੜੀ ਹਰਿਆਲੀ ਕਾਇਮ ਹੋ ਸਕੇ ਅਤੇ ਅਸੀਂ ਆਪਣੇ ਪੰਜਾਬ ਨੂੰ ਫੇਰ ਤੋਂ ਰੰਗਲਾ ਪੰਜਾਬ ਬਣਾ ਸਕੀਏ ਅਤੇ ਗਰਮੀ ਨੂੰ ਤੋਂ ਪੰਜਾਬ ਨੂੰ ਬਚਾ ਸਕੀਏ। ਬਾਕੀ ਤੁਸੀਂ ਜੁੜੇ ਰਹੋ ਇਦਾਂ INDIA NEWS PUNJAB ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ।